ਦੀ ਕਿ ਭਾਤੇ ਡਰੋਮਿੰਗ ਦੁਆਰਾ ਪ੍ਰਬੰਧਿਤ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਜਿਹੜੇ ਇਤਿਹਾਸਿਕ ਦਿਹਾੜੇ ਨੇ ਉਹਨਾਂ ਤੇ ਪਾਕਿਸਤਾਨ ਦੀ ਯਾਤਰਾ ਵਾਸਤੇ ਗੁਰਦਮਾਨ ਦੀ ਯਾਤਰਾ ਵਾਸਤੇ ਸਿੱਖ ਸ਼ਰਧਾਲੂਆਂ ਦਾ ਜੱਥਾ ਭੇਜਿਆ ਜਾਂਦਾ ਜਿਹਦੇ ਵਿੱਚ ਇਹ ਜਿਹੜਾ ਖਾਲਸਾ ਸਾਜਨਾ ਦੇ ਉਸ ਵਿਸਾਖੀ ਆ ਇਹਦਾ ਦਿਹਾੜਾ ਵੀ ਇੱਕ ਅਹਿਮ ਦਿਹਾੜਾ ਵਾ ਜਿਹਦੇ ਤੇ ਹਰ ਸਾਲ ਜਥਾ ਜਾਂਦਾ ਸੰਗਤਾਂ ਦੀ ਇਸ ਵਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਲਕੇ ਇਹ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਪਰਵਾਣਾ ਕੀਤਾ ਜਾਊਗਾ ਸਵੇਰੇ 8 ਵਜੇ ਇਹ ਜਥਾ ਜਿਹੜਾ ਇਸ ਵਾਰ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ 100% ਦੀ ਸਾਨੂੰ ਵੀ ਜੇ ਪ੍ਰਾਪਤ ਹੋਏ ਨੇ 1942 ਜਿਹੜੇ ਪਾਸਪੋਰਟ ਆ ਉਹ ਅਸੀਂ ਪਾਕਿਸਤਾਨ ਸਿਹਤਖਾਨੇ ਨੂੰ ਅੰਬੈਸੀ ਨੂੰ ਜਿਹੜੇ ਦੂਤਾਵਾਸ ਨੂੰ ਭੇਜੇ ਸੀਗੇ ਤੇ ਇਹ ਸਾਰੇ ਹੀ ਜਿਹੜੇ ਵੀਜ਼ੇ ਆ ਉਹ ਸ਼ਰਧਾਲੂਆਂ ਨੂੰ ਪ੍ਰਾਪਤ ਹੋਏ ਨੇ ਤੇ ਅਧਿਕਾਰਤ ਤੌਰ ਤੇ ਇਹ ਸਾਡੇ ਲਈ ਜਿਹੜੀ ਆ ਇੱਕ ਚੰਗੀ ਗੱਲ ਆ ਖੁਸ਼ੀ ਦੀ ਖਬਰ ਆ ਕਿਉਂਕਿ ਹਰ ਸਾਲ ਕੁਝ ਨਾ ਕੁਝ ਵੀਜ਼ੇ ਕੱਟ ਦਿੱਤੇ ਜਾਂਦੇ ਸੀ ਪਿਛਲੇ ਸਮੇਂ 'ਚ ਕੁਝ ਥੋੜਾ ਜ਼ਿਆਦਾ ਕੱਟੇ ਗਏ ਤੇ ਇਹਦੇ ਨਾਲ ਸੰਗਤ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਦੁੱਖ ਠੇਸ ਪੁੱਜਦੀ ਆ ਦੁੱਖ ਪੁੱਜਦਾ ਕਿਉਂਕਿ ਹਰ ਸ਼ਰਧਾਲੂ ਜਦੋਂ ਪਾਸਪੋਰਟ ਜਮਾ ਕਰਾਉਂਦਾ ਤੇ ਉਹਦੇ ਮਨ 'ਚ ਹੁੰਦਾ ਕਿ ਮੈਂ ਪਾਕਿਸਤਾਨ ਦੀ ਅੱਦੀ ਯਾਤਰਾ ਲਈ ਜਾ ਰਿਹਾ ਤੇ ਜੇ ਉਹਦਾ ਵੀਜ਼ਾ ਨਹੀਂ ਮਿਲਦਾ ਫਿਰ ਉਹਨੂੰ ਦੁੱਖ ਲੱਗਦਾ ਵਾ ਉਹਦੀਆਂ ਭਾਵਨਾਵਾਂ ਟੁੱਟਦੀਆਂ ਨੇ ਇਸ ਵਾਰ ਜਿਹੜੇ ਸਾਰੇ ਵੀਜ਼ੇ ਸਾਨੂੰ ਪ੍ਰਾਪਤ ਹੋਏ ਨੇ ਤੇ ਇਸ ਜਥੇ ਦੀ ਅਗਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜੰਗ ਬਹਾਦਰ ਸਿੰਘ ਕਰ ਰਹੇ ਨੇ ਤੇ ਡਿਪਟੀ ਲੀਡਰ ਵਜੋਂ ਬੀਬੀ ਜਗਿੰਦਰ ਕੌਰ ਸ਼੍ਰੋਮਣੀ ਕਮੇਟੀ ਮੈਂਬਰ ਧਾਰਕੇ ਕੁਝ ਸਾਡੇ ਅਧਿਕਾਰੀ ਵੀ ਜਾਣਗੇ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਵਾਤ ਤੁਸੀਂ ਦੇਖ ਰਹੇ ਹੋ ਪਿੱਛੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਨਾਂ ਦੇ ਵੀਜ਼ੇ ਲੱਗੇ ਹੋ ਆਪਣੇ ਪਾਸਪੋਰਟ ਲੈਣ ਵਾਸਤੇ ਪਹੁੰਚੀ ਆ ਤੇ ਸ਼੍ਰੋਮਣੀ ਕਮੇਟੀ ਨੇ ਸਾਰੇ ਪ੍ਰਬੰਧ ਇਹਨਾਂ ਲਈ ਸਾਰਿਆਂ ਲਈ ਕਰ ਲਏ ਆ ਵਧੀਆ ਪ੍ਰਬੰਧ ਅਸੀਂ ਕਰ ਰਹੇ ਆ ਹਲਕੇ ਜਾਏਗਾ ਤੇ ਇਥੋਂ ਰਵਾਨਾ ਕੀਤਾ ਜਾਵੇਗਾ ਸੂਰਿਆ 50 ਸਾਲਾਂ ਬਾਅਦ ਸੰਗਤ ਜਿਹੜੇ ਕਿ ਪੂਰੇ ਵੀਜ਼ੇ ਲੱਗੇ ਨੇ ਨਿਕਲ ਤਿੰਨ ਹਜ਼ਾਰ ਤੋਂ ਵੱਧ ਵੀ ਚੱਲਦੇ ਆ ਹਾਂ ਇਹ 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 ਦੇਖੋ ਇਹ ਚੰਗੀ ਗੱਲ ਆ ਮੈਂ ਪਹਿਲਾਂ ਵੀ ਇਹ ਗੱਲ ਕਹੀ ਆ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੀ ਦੂਰਦਰਸ਼ਟੀ ਆ ਉਹਨਾਂ ਨੇ ਇਹ ਸੋਚਿਆ ਸੀਗਾ ਕਿ ਕਿਉਂ ਨਾ ਅਸੀਂ ਜਾ ਕੇ ਪਾਕਿਸਤਾਨ ਸਫਤਖਾਨੇ ਨਾਲੇ ਨੇ ਇੱਕ ਸੰਜੀਦਾ ਮਾਹੌਲ ਦੇ ਵਿੱਚ ਗੱਲ ਕੀਤੀ ਜਾਵੇ ਉਹਨਾਂ ਦੇ ਨਾਲ ਇੱਕ ਚੰਗੇ ਮਾਹੌਲ ਦੇ ਵਿੱਚ ਬਹਿ ਕੇ ਗੱਲ ਕੀਤੀ ਜਾਵੇ ਕਿ ਸਾਰੇ ਵੀਜੇ ਦਿੱਤੇ ਜਾਇਆ ਕਰਨ ਸਾਡੇ ਮਾਨਯੋਗ ਮੁਖ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਦਿੱਲੀ ਜਿਹੜਾ ਆਪਣਾ ਇਹਨਾਂ ਦਾ ਪਾਕਿਸਤਾਨ ਦੂਤਾਵਾਸ ਹੈ ਉਹਦੇ ਵਿੱਚ ਕਮਿਸ਼ਨਰ ਨੂੰ ਹਾਈ ਕਮਿਸ਼ਨਰ ਨੂੰ ਜਾ ਕੇ ਅਸੀਂ ਮਿਲੇ ਸੀਗੇ ਸਾਡਾ ਉਹ ਚ ਪੱਤਰੀ ਵਫਤ ਗਿਆ ਸੀ ਜਿਹਦੇ ਵਿੱਚ ਬਹੁਤ ਸਾਰੇ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਗਏ ਸੀਗੇ ਤੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਸਾਨੂੰ ਵੱਧ ਤੋਂ ਵੱਧ ਵੀਜ਼ੇ ਦਓ ਕਿਉਂਕਿ ਸਭ ਤੋਂ ਵੱਡੀ ਸੰਸਥਾ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਸ ਸੰਸਥਾ ਦੇ ਜਿੰਨੇ ਲੋਕੀ ਪਾਸਪੋਰਟ ਜਮ੍ਹਾਂ ਕਰਾਉਂਦੇ ਉਹਨਾਂ ਨੂੰ ਵੀਜ਼ੇ ਮਿਲਣੇ ਚਾਹੀਦੇ ਆ ਸੋ ਉਹਨਾਂ ਨੂੰ ਵੀਜ਼ੇ ਦੇਣ ਦੀ ਅਪੀਲ ਦੇ ਉੱਤੇ ਜਿਹੜਾ ਉਹਨਾਂ ਨੇ ਅਰਕਾ ਕੀਤਾ ਸੀ ਧੰਨਵਾਦ ਵੀ ਕਰਦੇ ਆ ਜਿਹੜੀ ਚੰਗੀ ਗੱਲ ਆ ਉਹਦਾ ਧੰਨਵਾਦ ਕਰਨਾ ਚਾਹੀਦਾ ਸਾਡੇ ਲਈ ਇਹ ਖੁਸ਼ੀ ਦੀ ਖਬਰ ਹੈ ਕੌਮ ਲਈ ਤੇ ਅਸੀਂ ਸਾਰਾ ਇਸ ਜਿਹੜਾ ਵੀਜ਼ਿਆਂ ਦਾ ਉਹਨਾਂ ਸੋ 10 ਇਹ ਕਿਹੜੇ ਥੱਪਾ ਮਾਤ ਦਾ ਕਿੰਨੇ ਦਿਨ ਦਾ ਵੀਜ਼ਾ ਦੇ ਸਰ ਵੀਜ਼ਾ ਤੇ ਆਮ ਤੌਰ ਤੇ ਉਹੀ 10 ਦਿਨ ਦੀ ਜਿਹੜਾ ਹੁੰਦੇ ਆ ਯਾਤਰਾ ਹੁੰਦੀ ਆ ਉਹਦੇ ਵਿੱਚ ਉਸੇ ਪਸੰਦ ਦੇ ਵਿੱਚ ਵੀਜ਼ੇ ਆ ਕਿਵੇਂ ਮਿਲੇ ਆ ਹਾਂ ਇਹ ਜਿਹੜਾ ਵਿਸਾਖੀ ਪੁਰਬ ਆ ਇਹ ਗੁਰਦੁਆਰਾ ਪੰਜਾਬ ਸਾਹਿਬ ਜਿਹੜਾ ਹਰ ਸਾਲ ਮਨਾਇਆ ਜਾਂਦਾ ਹਾਂ ਇਹਦੇ ਨਾਲ ਬਾਕੀ ਗੁਰਦੁਆਮਾਂ ਦੇ ਦਰਸ਼ਨ ਵੀ ਸੰਗਤ ਜਿਹੜੀ ਕਰਦੀ ਆ ਨਨਕਾਣਾ ਸਾਹਿਬ ਦੇ ਵਿੱਚ ਵੀ ਦਰਸ਼ਨ ਕਰਦੀ ਆ ਤੇ ਗੁਰਦੁਆਰਾ ਰੋੜੀ ਸਾਹਿਬ ਕਰਦੀ ਆ ਕਰਤਾਰਪੁਰ ਸਾਹਿਬ ਕਰਦੀ ਆ ਮਤਲਬ ਜਿੱਨੇ ਗੁਰਦ ਆਮ ਨੇ ਉੱਥੇ ਜਿੱਥੇ ਸਾਰੇ ਥਾਵਾਂ ਤੇ ਉਹਦੇ ਜਿਹੜੇ ਸੈਲੀਬ੍ਰੇਟ ਕੀਤਾ ਜਾਂਦਾ ਵਾ ਵਿਸਾਖੀ ਪੁਰਬ ਜਿਹੜਾ ਖਾਲਸਾ ਸਾਜਨਾ ਦਿਵਸ ਦਾ ਤੋਂ ਇਸ ਵਾਰ ਵੀ ਉੱਥੇ ਜਿਹੜੇ ਸਮਾਗਮ ਆ ਉਹਨਾਂ ਸਾਰਿਆਂ ਚ ਸ਼ਾਮਲ ਹੋਏ ਕੀ ਸੰਗਤ ਮਿਹਰਬਾਨੀ ਠੀਕ ਹੈ ਜਸਪ੍ਰੀਤ ਕੌਰ ਜੀ ਹਾਂ ਜੀ ਅੱਜ ਤੁਸੀਂ ਗੁਰਦ ਆਮਾ ਦਰਸ਼ਨਾ ਵੀ ਜਾ ਰਹੇ ਹੋ ਬਹੁਤ ਮਨ ਨੂੰ ਸਕੂਨ ਮਿਲਿਆ ਗੁਰੂ ਰਾਮਦਾਸ ਪਾਸ਼ਾ ਤੇ ਸ਼੍ਰੋਮਣੀ ਕਮੇਟੀ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਪ੍ਰਮਾਤਮਾ ਸਾਡੀ ਯਾਤਰਾ ਸਫਲ ਕਰੇ ਤੇ ਸਾਡੀ ਮੰਦੀ ਤਮੰਨਾ ਪੂਰੀ ਹੋਈ ਹੈ ਅਸੀਂ ਜਿਉਂਦੇ ਜਿਉਂਦੇ ਦਰਸ਼ਨ ਕਰ ਸਕੀਏ ਗੁਰੂ ਦੀ ਕਦੋਂ ਦੀ ਤਾਂਗ ਸੀ ਕਿ ਦਰਸ਼ਨ ਲਈ ਜਾਣਾ ਹੀ ਜਾਂਦਾ ਸਾਡੀ ਬਹੁਤ ਇਨਾਂ ਦੀ ਤਾਂਗ ਸੀ ਅੱਜ ਮਾਨੂੰ ਸ਼ਾਂਤੀ ਮਿਲ ਗਈ ਵੀ ਅਸੀਂ ਗੁਰੂ ਗੁਰੂ ਨਾਨਕ ਪਾਸ਼ਾ ਦੇ ਜਾਵਾਂਗੇ ਇਹ ਲੱਗਦਾ ਕਿਰਦਾਸਾਂ ਸਾਰੀ ਕਬੂਲ ਹੋ ਗਈਆਂ ਸਭ ਦੀਆਂ ਕਬੂਲ ਹੋਣੀਆਂ ਸੋ ਪਹਿਲੀ ਵਾਰੀ ਤੁਸੀਂ ਪਹਿਲੀ ਵਾਰੀ ਜਾ ਪਹਿਲੀ ਵਾਰੀ ਠੀਕ ਹੈ ਕਿੰਨੇ ਦਿਨ ਦਾ ਕਿੰਨੇ ਦਿਨ ਦਾ ਤੁਹਾਨੂੰ ਵੀ ਚੱਲ ਗਿਆ 10 ਦਿਨ ਦਾ ਤੇ ਕਦੋਂ ਜਾਣਾ ਤੁਸੀਂ ਕੱਲ ਨੂੰ ਕਿੱਕੇ ਨਾਲ ਕੋਣ ਕੋਣ ਜਾ ਰਿਹਾ ਤੁਹਾਡੇ ਸਾਡੇ ਪਿੰਡ ਦੇ ਜਾ ਰਹੇ ਕਿੰਨੇ ਜਣੇ ਜਾ ਰਹੇ ਅਸੀਂ 6 ਜਣੇ ਜਾ ਰਹੇ ਹਾਂ ਬਹੁਤ ਬਹੁਤ ਸ਼ੁਕਰਾਨਾ ਕਰਦੇ ਹੋ ਬਹੁਤ ਬਹੁਤ ਲੱਖ ਲੱਖ ਸ਼ੁਕਰਾਨਾ ਜੀ ਹਰਨਜੀਤ ਕਰੋ ਬੇਟਾ ਕਿੱਥੋਂ ਆਏ ਸਚਨਾਮਤ ਆਏ ਬੇਟਾ ਅੱਜ ਆ ਦਸਾਂ ਕਬੂਲ ਹੋ ਗਈ ਹਾਂ ਹੋ ਗਏ ਬੇਟਾ ਬਹੁਤ ਜੀ ਦਸਾਂ ਕਰਦੀ ਸੀ ਇੰਨੀ ਕਤਾਨ ਸੀ ਬਹੁਤ ਸੀ ਬੇਟਾ ਬਹੁਤ ਬਹੁਤ ਤਾਂ ਜੀ ਕਿੱਤਨੀ ਬਾਬਾ ਜੀ ਬੁਲਾਉਣਗੇ ਤੁਸੀਂ ਨਾ ਬੁਲਾਉਂਦੇ ਹੋਣ ਮੈਨੂੰ ਇੱਛੇ ਪੂਰੀ ਹੋਈ ਹੈ ਦਰਸ਼ਨ ਕਰਕੇ ਆਪਾਂ ਨੇ ਪਹਿਲਾ ਵੀ ਨਹੀਂ ਮੈਂ ਪਹਿਲੀ ਵਾਰ ਹੀ ਜਾਉਂ ਉਹ ਤੇ ਇੱਥੇ ਡੈਂਕਲ ਪਹਿਲੀ ਵਾਰ ਕਿੰਨੇ ਅਰਦਾਸ ਕਿੰਨੇ ਬਣਵਾਉਂਦਾ ਸੱਗਰਮਾ ਪਾਗਲ ਫਟਪਾਗੇ ਉਹ ਗੁਰੂ ਦੀ ਨਗਰੀ ਚ ਜਾਣਾਂਗੇ ਸ਼ੁਕਰ ਅਦਾ ਤੇ ਦਾ ਇਹਨੇ ਜੋਗੇ ਹੀ ਨਹੀਂ ਸੀ ਉਹਨਾਂ ਨੇ ਆਪਣੇ ਕੋਲੇ ਆਪੇ ਬੁਲਾਇਆ ਸ਼ੁਕਰ ਅਦਾ ਤੇ ਦਾ